ਮਿਤੀ 18/7/25 ਨੂੰ ਭਾਰਤ ਭੂਸ਼ਣ ਪੁੱਤਰ ਟੇਕ ਚੰਦ ਵਾਸੀ ਸੋਨੀਪਤ ਹਰਿਆਣਾ, ਹਾਲ ਵਾਸੀ ਅੰਮ੍ਰਿਤਸਰ, ਜੋ ਕਿ 100 ਫੁੱਟੀ ਰੋਡ ਤੇ ਡੋਮਿਨੋਜ਼ ਪੀਜ਼ਾ ਤੇ ਡਿਲੀਵਰੀ ਬੁਆਏ ਦਾ ਕੰਮ ਕਰਦਾ ਹੈ, ਵਕਤ ਕਰੀਬ 2 ਵਜੇ ਸਵੇਰ ਪੀਜ਼ਾ ਡਿਲੀਵਰ ਕਰਕੇ ਕਸਟਮਰ ਦਾ ਵਾਪਿਸ ਆ ਰਿਹਾ ਸੀ ਤੇ ਜਦੋਂ ਝਮਰੰਗ ਰੋਡ ਲਾਗੇ ਪਹੁੰਚਿਆ ਤੇ ਦੋ ਮੋਟਰਸਾਈਕਲ ਪਰ ਸਵਾਰ ਚਾਰ ਅਣਪਛਾਤੇ ਨੌਜਵਾਨਾਂ ਨੇ ਉਸ ਪਾਸੋਂ ਡਿਲੀਵਰੀ ਵਾਲਾ ਮੋਟਰਸਾਈਕਲ ਅਤੇ 6000 ਦੇ ਕਰੀਬ ਨਕਦੀ ਦੀ ਖੋਹ ਕਰਕੇ ਜਿਹੜੇ ਚਲੇ ਗਏ, ਜਿਸ ਤੇ ਫੌਰੀ ਤੌਰ ਤੇ ਮੁਕੱਦਮਾ ਜਿਹੜਾ 149 ਡੇਟਡ 18/7/25 ਅੰਡਰ ਸੈਕਸ਼ਨ 304, 35 BNS ਥਾਣਾ ਬੀ ਡਿਵੀਜ਼ਨ ਅੰਮ੍ਰਿਤਸਰ ਕਮਿਸ਼ਨਰੇਟ ਦਰਜ ਰਜਿਸਟਰ ਕੀਤਾ ਗਿਆ। ਮਾਨਯੋਗ ਕਮਿਸ਼ਨਰ ਆਫ ਪੁਲਿਸ ਸ਼੍ਰੀ ਗੁਰਪ੍ਰੀਤ ਸਿੰਘ ਭੁੱਲਰ IPS ਜੀ ਵੱਲੋਂ ਮਾੜੇ ਅਨਸਰਾਂ ਖਿਲਾਫ ਦਿੱਤੀਆਂ ਗਈਆਂ ਹਦਾਇਤਾਂ ਤੇ ਕੰਮ ਕਰਦਿਆਂ ਹੋਇਆਂ ਟੈਕਨੀਕਲ ਇਨਵੈਸਟੀਗੇਸ਼ਨ ਅਤੇ ਹਿਊਮਨ ਇੰਟੈਲੀਜੈਂਸ ਦੀ ਮਦਦ ਨਾਲ ਕੱਲ੍ਹ ਹੀ ਮੁਕੱਦਮਾ ਨੂੰ ਜਿਹੜਾ ਆ ਟਰੇਸ ਕੀਤਾ ਗਿਆ ਤੇ ਮੁਕੱਦਮਾ ਦੇ ਇੱਕ ਦੋਸ਼ੀ ਕਰਨਵੀਰ ਸਿੰਘ ਵਾਸੀ ਚੇਲਾ ਕਲੋਨੀ ਭਿੱਖੀਵਿੰਡ ਨੂੰ ਗ੍ਰਿਫਤਾਰ ਕਰਕੇ ਉਸ ਪਾਸੋਂ ਖੋਹਸ਼ੁਦਾ ਮੋਟਰਸਾਈਕਲ ਜਿਹੜਾ ਬਰਾਮਦ ਕੀਤਾ ਗਿਆ ਹੈ ਤੇ ਉਸ ਨੂੰ ਪੇਸ਼ ਅਦਾਲਤ ਕਰਕੇ 2 ਦਿਨ ਦਾ ਰਿਮਾਂਡ ਲਿਆ ਗਿਆ ਹੈ। ਤੇ ਇਸ ਮੁਕੱਦਮਾ ਦੇ ਬਾਕੀ ਦੋਸ਼ੀਆਂ ਦੀ ਛਾਪੇਮਾਰੀ ਕੀਤੀ ਜਾ ਰਹੀ ਹੈ ਤੇ ਜਲਦ ਹੀ ਬਾਕੀ ਦੋਸ਼ੀਆਂ ਨੂੰ ਵੀ ਗ੍ਰਿਫਤਾਰ ਕੀਤਾ ਜਾਵੇਗਾ।